ਲੁੱਟ ਖੋਹ ਦਾ ਬਹਾਨਾ ਬਣਾ ਕੇ ਕੰਪਨੀ ਦੇ ਪੈਸੇ ਹੜੱਪਣ ਵਾਲਾ ਕੰਪਨੀ ਅਧਿਕਾਰੀ ਚੜ੍ਹਿਆ ਪੁਲਿਸ ਦੇ ਹਵਾਲੇ, ਗਬਨ ਕੀਤੇ ਗਏ ਪੈਸੇ ਪੁਲਿਸ ਨੇ ਕੀਤੇ ਬਰਾਮਦ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਲੁੱਟ ਖੋਹ ਦਾ ਬਹਾਨਾ ਬਣਾ ਕੇ ਕੰਪਨੀ ਦੇ ਪੈਸੇ ਹੜੱਪਣ ਵਾਲਾ ਕੰਪਨੀ ਅਧਿਕਾਰੀ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਆਨੰਦਗੜ੍ਹ ਵਿਖੇ ਤਾਇਨਾਤ ਸਬ ਇੰਸਪੈਕਟਰ ਮੁਖਤਿਆਰ ਸਿੰਘ ਨੇ ਦੱਸਿਆ ਹੈ ਕਿ
ਇੰਸਪੈਕਟਰ ਮੁਖਤਿਆਰ ਸਿੰਘ, ਥਾਣਾ ਆਨੰਦਗੜ੍ਹ, ਜੋ ਕਿ ਸ਼੍ਰੀਮਾਨ ਦੀਪਕ ਪਾਰਕ ਆਈਪੀਐਸ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਮਿਤੀ ਚੌਦਾਂ ਛੇ ਵੀਹ ਸੌ ਚੌਵੀ ਨੂੰ ਰਾਤ ਵਕਤ ਰੈੱਡ ਅਲਰਟ ਨਾਕੇ ਤੇ ਗਸ਼ਤ ਦੇ ਸਬੰਧ ਵਿੱਚ ਬਠਿੰਡਾ ਬਾਦਲ ਰੋਡ ਪਰ ਗਸ਼ਤ ਕਰ ਰਹੇ ਸੀ। ਦੌਰਾਨੇ ਗਸ਼ਤ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਕਿ ਵਿਕਾਸ ਗਿੱਲ ਪੁੱਤਰ ਜਗ ਜਗਮੇਲ ਸਿੰਘ ਵਾਸੀ ਚੈਨੀਵਾਲ, ਜ਼ਿਲ੍ਹਾ ਮਾਨਸਾ, ਜੋ ਕਿ ਸੱਤਿਆ ਮਾਈਕਰੋ ਕੈਪੀਟਲ ਮਾਡਲ ਟਾਊਨ ਬਠਿੰਡਾ ਵਿੱਚ ਸਥਿਤ ਫਾਈਨੈਂਸ ਕੰਪਨੀ ਵਿੱਚ ਬਤੌਰ ਈਡੀਓ ਲੱਗਾ ਹੋਇਆ ਹੈ, ਜੋ ਕਿ ਪਿੰਡਾਂ ਵਿੱਚ ਔਰਤਾਂ ਪਾਸ ਜਾ ਕੇ ਉਹਨਾਂ ਨੂੰ ਦਿੱਤੇ ਹੋਏ ਲੋਨ ਦੀਆਂ ਕਿਸ਼ਤਾਂ ਇਕੱਠੀਆਂ ਕਰਕੇ ਇਹ ਲੈ ਕੇ ਆ ਰਿਹਾ ਸੀਗਾ ਤੇ ਜਿਸ ਨੇ ਆਪਣੇ ਮੈਨੇਜਰ ਨੂੰ ਦੱਸਿਆ ਕਿ ਉਸ ਪਾਸੋਂ ਅਜਨਬੀ ਵਿਅਕਤੀਆਂ ਨੇ ਖੋਹ ਕਰ ਲਈ ਹੈ। ਤੋ ਜਿਸ ਦੀ ਪੜਤਾਲ, ਜਿਸ ਮਾਮਲੇ ਦੀ ਜਾਂਚ ਸ਼੍ਰੀਮਾਨ ਮਨਜੀਤ ਸਿੰਘ ਡੀਐਸਪੀ ਆਰ ਅਤੇ ਸ਼੍ਰੀਮਤੀ ਪਰਮਿੰਦਰ ਕੌਰ ਮੁੱਖ ਅਫਸਰ ਥਾਣਾ ਆਨੰਦਗੜ੍ਹ ਨੇ ਪੜਤਾਲ ਕੀਤੀ ਹੈ ਤੇ ਜਾਂਚ ਵਿੱਚ ਸਾਹਮਣੇ ਆਇਆ ਤੇ ਜਿਸ ਜਿਸ ਤੋਂ ਪਤਾ ਲੱਗਾ ਕਿ ਉਕਤ ਵਿਅਕਤੀ ਵਿਕਾਸ ਗਿੱਲ ਨੇ ਕੰਪਨੀ ਉਕਤ ਸੱਤਿਆ ਮਾਈਕਰੋ ਕੈਪੀਟਲ ਦਾ ਤਿਹੱਤਰ ਹਜ਼ਾਰ ਆਪਣੇ ਆਪ ਖੁਦ ਗਬਨ ਕਰਕੇ ਤੇ ਇਹ ਝੂਠਾ ਡਰਾਮਾ ਰਚਿਆ ਸੀਗਾ ਤੇ ਜੋ ਦੋਸ਼ੀ ਉਕਤ ਪਾਸੋਂ ਤਰਵੰਜਾ ਹਜ਼ਾਰ ਦੋ ਸੌ ਰੁਪਏ ਬਰਾਮਦ ਹੋ ਚੁੱਕੇ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਲੈ ਕੇ ਅੱਗੇ ਜਾਂਚ, ਅੱਗੇ ਕਾਰਵਾਈ ਸ਼ੁਰੂ ਕੀਤੀ ਜਾਵੇਗੀ।